ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਸਕਰਨਦੀਪ ਕੌਰ ਤੁਹਾਡੇ ਸਭ ਦਾ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਪਬਲਿਕ ਟਾਈਮ। ਅੱਜ ਅਸੀਂ ਪਹੁੰਚ ਚੁੱਕੇ ਹਾਂ ਈਸਟਵੁੱਡ ਵਿਲੇਜ, ਜੋ ਕਿ ਜਲੰਧਰ ਦੇ ਵਿੱਚ ਬਹੁਤ ਹੀ ਮਸ਼ਹੂਰ ਥਾਂ ਹੈ। ਸਮੇਂ ਦੇ ਬਦਲਣ ਨਾਲ ਨਾਲ ਲੋਕਾਂ ਦੀਆਂ ਰੁਚੀਆਂ ਵੀ ਬਦਲ ਰਹੀਆਂ ਨੇ। ਪਹਿਲਾਂ ਲੋਕ ਛੁੱਟੀਆਂ ਦੇ ਵਿੱਚ ਛੁੱਟੀ ਵਾਲੇ ਦਿਨ ਆਪਣੇ ਰਿਸ਼ਤੇਦਾਰਾਂ ਕੋਲ ਮਿਲਣ ਜਾਂਦੇ ਸੀ, ਆਪਣੇ ਭੈਣ ਭਰਾਵਾਂ ਨੂੰ ਮਿਲਣ ਜਾਂਦੇ ਸੀ, ਪਰ ਹੁਣ ਸਮਾਂ ਬਦਲ ਚੁੱਕਿਆ ਹੈ। ਹੁਣ ਲੋਕ ਛੁੱਟੀ ਵਾਲੇ ਦਿਨ ਆਪਣੇ ਫ੍ਰੀ ਸਮੇਂ ਦੇ ਵਿੱਚ ਘੁੰਮਣ ਫਿਰਨ ਜਾਂਦੇ ਨੇ, ਨਵੀਆਂ-ਨਵੀਆਂ ਥਾਵਾਂ ਤੇ ਜਾਂਦੇ ਨੇ, ਨਵਾਂ-ਨਵਾਂ ਖਾਣਾ ਖਾਣਾ ਪਸੰਦ ਕਰਦੇ ਨੇ। ਇਸੇ ਦੌਰਾਨ ਅਸੀਂ ਅੱਜ ਪਹੁੰਚ ਚੁੱਕੇ ਹਾਂ ਈਸਟਵੁੱਡ ਵਿਲੇਜ, ਜਿੱਥੇ ਰੋਜ਼ਾਨਾ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹਾਜ਼ਰ ਹੁੰਦੇ ਨੇ, ਨਵਾਂ-ਨਵਾਂ ਖਾਣਾ ਖਾਣ ਆਉਂਦੇ ਨੇ, ਨਵੀਆਂ-ਨਵੀਆਂ ਜਗ੍ਹਾ ਤੇ ਆਉਂਦੇ ਨੇ। ਸੋ ਗੱਲਬਾਤ ਕਰਾਂਗੇ ਇੱਥੋਂ ਦੇ ਲੋਕਾਂ ਦੇ ਨਾਲ ਕਿ ਉਹ ਕੀ ਰੁਚੀ ਰੱਖਦੇ ਨੇ, ਕੀ ਸ਼ੌਂਕ ਰੱਖਦੇ ਨੇ, ਤੇ ਕਰਾਂਗੇ ਥੋੜੇ ਸੋਹਣੇ ਸੋਹਣੇ ਜਿਹੇ ਸਵਾਲ। ਸੋ ਆਜੋ ਲੈ ਚੱਲਦੇ ਹਾਂ ਤੁਹਾਨੂੰ। ਸੋ ਜੀ ਸਾਨੂੰ ਬਹੁਤ ਹੀ ਖੂਬਸੂਰਤ ਜਿਹਾ ਪਰਿਵਾਰ ਮਿਲ ਚੁੱਕਿਆ ਹੈ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਤੁਸੀਂ ਰੋਜ਼ ਆਉਂਦੇ ਹੋ ਇੱਥੇ ਘੁੰਮਣ ਜਾਂ ਫਿਰ ਪਹਿਲੀ ਵਾਰ ਆਏ ਹੋ?
ਆ ਨਹੀਂ, ਮੈਂ ਫਸਟ ਟਾਈਮ ਨਹੀਂ ਆਈ, ਮੈਂ ਬਹੁਤ ਵਾਰੀ ਪਹਿਲਾਂ ਆ ਚੁੱਕੀ ਹਾਂ। ਜਦੋਂ ਵੀ ਮੇਰਾ ਜਲੰਧਰ ਗੇੜਾ ਵੱਜਦਾ ਹੁੰਦਾ ਹੈ ਤੇ ਮੈਂ ਇੱਥੇ ਜ਼ਰੂਰ ਵਿਜ਼ਿਟ ਕਰਦੀ ਹਾਂ। ਸੋ ਬਹੁਤ ਪਸੰਦ ਹੈ ਮੈਨੂੰ।
ਪਰ ਤੁਸੀਂ ਮਹਿਸੂਸ ਨਹੀਂ ਕਰਦੇ ਕਿ ਜਦੋਂ ਤੁਸੀਂ ਇਹਦੀ ਉਮਰ ਦੇ ਸੀਗੇ, ਹੈ ਨਾ, ਉਦੋਂ ਖੇਡਾਂ ਕੁਝ ਹੋਰ ਹੁੰਦੀਆਂ ਸੀ, ਗਲੀਆਂ ਵਿੱਚ ਖੇਡਣਾ, ਆਪਣੇ ਭੈਣ ਭਰਾਵਾਂ ਨਾਲ ਖੇਡਣਾ, ਤੇ ਹੁਣ ਬੱਚਿਆਂ ਦੀ ਡਿਮਾਂਡ ਜਿਹੜੀ ਹੈ ਕਿ ਉਹ ਬਦਲ ਚੁੱਕੀ ਹੈ, ਤੁਸੀਂ ਮਹਿਸੂਸ ਕਰਦੇ ਹੋ?
ਹਾਂਜੀ। ਹਾਂ। ਮੈਂ ਡੈਫੀਨੇਟਲੀ ਇਹੀ ਮਹਿਸੂਸ ਕਰਦੀ ਹਾਂ। ਜਦੋਂ ਸਾਡਾ ਟਾਈਮ ਸੀ, ਉਦੋਂ ਇਹ ਕੁਛ ਹੁੰਦਾ ਹੀ ਨਹੀਂ ਸੀਗਾ। ਉਦੋਂ ਈਵਨ ਫੋਨ ਵੀ ਨਹੀਂ ਹੁੰਦੇ ਸੀਗੇ ਅਤੇ ਹੁਣ ਵਾਲਾ ਟਾਈਮ ਬਿਲਕੁਲ ਹੀ ਚੇਂਜ ਹੋ ਚੁੱਕਿਆ। ਬੱਚੇ ਫੋਨ ਵੱਲ ਜ਼ਿਆਦਾ, ਇਲੈਕਟ੍ਰਿਕ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਹੈ।
ਜੀ, ਮੈਂ ਆਂਟੀ ਜੀ ਨਾਲ ਵੀ ਜ਼ਰੂਰ ਗੱਲਬਾਤ ਕਰਨਾ ਚਾਹਾਂਗੀ। ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਬਾਰੇ?
ਪਹਿਲਾਂ ਜਿਹੜਾ ਸੀਗਾ ਨਾ ਟਾਈਮ ਵਧੀਆ ਸੀਗਾ, ਅੱਜ ਕੱਲ੍ਹ ਥੋੜ੍ਹਾ ਮਾਹੌਲ ਕਾਫੀ ਚੇਂਜ ਹੋ ਗਿਆ ਆ। ਬਹੁਤ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਹਾਂਜੀ।
ਵਧੀਆ ਮਹਿਸੂਸ ਕਰਦੇ ਹੋ ਮਤਲਬ? ਸੋ ਅਗਲੇ ਮਹਿਮਾਨ ਨਾਲ ਵੀ ਜ਼ਰੂਰ ਗੱਲਬਾਤ ਕਰਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨੇਮ ਹੈ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਜੀ, ਇੱਥੇ ਰੋਜ਼ਾਨਾ ਆਉਂਦੇ ਹੋ ਜਾਂ ਫਿਰ ਅੱਜ ਹੀ ਆਏ ਹੋ?
ਜੀ, ਲੰਘਦੇ ਵੜਦੇ ਗੇੜਾ ਮਾਰ ਲਈਦਾ, ਲੁਧਿਆਣੇ ਜਾਈਦਾ, ਫਿਰ ਇੱਥੇ ਵਿਜ਼ਿਟ ਕਰਕੇ ਜ਼ਰੂਰ ਜਾਈਦਾ।
ਠੀਕ ਹੈ। ਕਿਵੇਂ ਦਾ ਲੱਗਦਾ ਇੱਥੋਂ ਦਾ ਮਾਹੌਲ ਤੁਹਾਨੂੰ?
ਬਹੁਤ ਵਧੀਆ ਜੀ।
ਜੀ
ਬੰਦਾ ਇੱਥੇ ਫਰੈਸ਼ ਹੋ ਜਾਂਦਾ ਇੱਕ ਵਾਰੀ ਘੁੰਮ ਕੇ, ਆਊਟਿੰਗ ਹੋ ਜਾਂਦੀ ਆ ਵਧੀਆ, ਅਲੱਗ ਅਲੱਗ ਲੋਕ ਦੇਖਣ ਨੂੰ ਮਿਲਦੇ ਆ ਅਤੇ ਇੰਜੋਇਮੈਂਟ ਵੀ ਵਧੀਆ ਹੋ ਜਾਂਦਾ।
ਜੀ ਜੀ ਜੀ। ਕੋਈ ਗਾਣਾ ਸੁਣਾਉਣਾ ਚਾਹੁੰਦੇ ਹੋ ਤੁਸੀਂ ਜੋ ਤੁਹਾਨੂੰ ਪਸੰਦ ਹੋਵੇ?
ਹਾਂਜੀ, ਸੁਣਾ ਦਿਆਂਗੇ ਜੀ। ਉਹ ਕੱਲ੍ਹ ਕਰੂਆ ਰੱਖੂਗੀ, ਸੁੱਖ ਮੇਰੀ ਮੰਗੂਗੀ, ਅੱਜ ਤਲੀਆਂ ਰੰਗਾਈਆਂ ਕੱਲ੍ਹ ਮੇਰੇ ਪਿਆਰ 'ਚ ਰੰਗੂਗੀ। ਮੈਂ ਚੂੜੀਆਂ ਲੈ ਆਇਆ ਮੈਚਿੰਗ ਸੂਟ ਉਹਦੇ ਨਾਲ ਕਰਕੇ, ਕਮਲੀ ਨੇ ਵੇਖਣਾ ਨੀ ਕੱਲ੍ਹ ਘੁੱਟ ਪਾਣੀ ਦਾ ਵੀ ਭਰ ਕੇ, ਕਮਲੀ ਨੇ ਵੇਖਣਾ ਨੀ ਕੱਲ੍ਹ ਘੁੱਟ ਪਾਣੀ ਦਾ ਵੀ ਭਰ ਕੇ। ਅੱਖਾਂ ਵਿੱਚ ਖੁਸ਼ੀ ਬੜੀ, ਉਹਦਾ ਚਾਅ ਨੀ ਚੱਕਿਆ ਜਾਂਦਾ, ਕਹਿੰਦੀ ਸ਼ੁਕਰ ਮੇਰੇ ਰੱਬਾ ਮੇਰੇ ਲਈ ਦਿਨੇ ਮਸਾਂ ਲਿਆਂਦਾ।
ਕੀ ਬਾਤ ਹੈ।
ਜੋ ਇੰਨਾ ਪਿਆਰ ਕਰੇ, ਜ਼ਿੰਦਗੀ ਕਿਉਂ ਨਾ ਉਹਦੇ ਨਾਲ ਲਾਵਾਂ। ਮੈਂ ਖੁਦ ਨੂੰ ਵੇਚ ਕੇ ਵੀ ਖੁਸ਼ੀਆਂ ਉਹਦੀ ਝੋਲੀ ਪਾਵਾਂ। ਮੈਂ ਖੁਦ ਨੂੰ ਵੇਚ ਕੇ ਵੀ ਖੁਸ਼ੀਆਂ ਉਹਦੀ ਝੋਲੀ ਪਾਵਾਂ।
ਬਹੁਤ ਹੀ ਸੋਹਣਾ ਗਾਉਂਦੇ ਹੋ ਤੁਸੀਂ।
Thank you ਜੀ, thank you.
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨੇਮ ਹੈ ਤੁਹਾਡਾ?
ਪਲਵੀ।
ਕੀ ਨੇਮ ਹੈ ਤੁਹਾਡਾ?
ਗੀਤਿਕਾ। ਵਿਸ਼ਾਲੀ।
ਬਹੁਤ ਸੋਹਣੇ ਨਾਮ ਨੇ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ ਤਿੰਨੋਂ ਜਣੇ। ਤੇ ਇੱਥੇ ਕਿਵੇਂ ਆਣਾ ਹੋਇਆ?
ਅਸੀਂ ਐਕਚੁਅਲੀ ਬਿਆਸ ਗਏ ਸੀਗੇ, ਉਸ ਤੋਂ ਵਾਪਸੀ ਤੇ ਆਉਂਦੇ ਹੋਏ ਅਸੀਂ ਰੁਕੇ ਇੱਥੇ।
ਕੀ ਯਾਦ ਆਉਂਦਾ ਹੈ ਬਚਪਨ ਦਾ ਸਭ ਤੋਂ ਜ਼ਿਆਦਾ ਤੁਹਾਨੂੰ?
ਸਕੂਲ ਟਾਈਮ ਬਹੁਤ ਯਾਦ ਆਉਂਦਾ ਹੈ, ਮਤਲਬ ਫਰੈਂਡਸ ਵੀ ਕਾਫੀ ਯਾਦ ਆਉਂਦੇ ਨੇ। ਟੈਨਸ਼ਨ ਫ੍ਰੀ ਲਾਈਫ ਹੁੰਦੀ ਸੀ ਬੇਸਿਕਲੀ, ਇਹਦਾ ਟੈਨਸ਼ਨ।
ਪਰੇਸ਼ਾਨੀਆਂ ਵੱਧ ਗਈਆਂ ਨੇ ਲਾਈਫ ਦੇ ਵਿੱਚ ਹੁਣ?
ਬਹੁਤ ਜ਼ਿਆਦਾ।
ਥੋੜਾ ਹਾਂ।
ਫਿਰ ਵੀ ਮਤਲਬ ਐਡਲਟਹੁੱਡ ਵਿੱਚ ਐਡਲਟਹੁੱਡ ਵਿੱਚ ਥੋੜਾ ਰਿਸਪੌਂਸਿਬਲ ਹੋਣਾ ਪੈਂਦਾ ਤੁਹਾਨੂੰ, ਜੋ ਮਰਜ਼ੀ ਕਹਿ ਲਓ।
ਵੱਧ ਗਈਆਂ ਤਾਂ ਫਿਰ
ਤਾਂ ਇਹਦਾ ਚਾਈਲਡਹੁੱਡ 'ਚ ਥੋੜਾ ਟੈਨਸ਼ਨ ਫ੍ਰੀ ਬੰਦਾ ਰਹਿੰਦਾ, ਤਾਂ ਉਸ ਹਿਸਾਬ ਨਾਲ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਆਪਣੀ ਉਮਰ ਦੀਆਂ ਲੜਕੀਆਂ ਨੂੰ ਕਿ ਟੈਨਸ਼ਨ ਕਿਉਂ ਨਾ ਲਿੱਤੀ ਜਾਵੇ ਤੇ ਕਿਉਂ ਲਿੱਤੀ ਜਾਵੇ? ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪਰੇਸ਼ਾਨੀਆਂ ਵੱਧ ਚੁੱਕੀਆਂ ਨੇ, ਕਿ ਇਹ ਉਮਰ ਹੀ ਇਹੋ ਜਿਹੀ ਹੈ ਕਿ ਪਰੇਸ਼ਾਨੀਆਂ ਲੈਣੀਆਂ ਹੀ ਪੈਂਦੀਆਂ ਨੇ ਤੁਹਾਨੂੰ?
ਨਹੀਂ, ਥੋੜੀ ਰਿਸਪੌਂਸਿਬਿਲਿਟੀ ਤਾਂ ਚਲੋ ਲੈਣੀ ਚਾਹੀਦੀ ਹੈ, ਅੱਛੀ ਗੱਲ ਹੈ, ਬਟ ਇੰਨੀ ਵੀ ਨਹੀਂ ਲੈਣੀ ਚਾਹੀਦੀ ਕਿ ਹਾਂ ਅੱਗੇ ਜਾ ਕੇ ਥੋੜਾ ਤੁਹਾਨੂੰ ਟੈਨਸ਼ਨ ਜ਼ਿਆਦਾ ਹੋ ਜੇ। ਮਤਲਬ ਹੈਲਥ ਤੇ ਨਹੀਂ ਆਣਾ ਚਾਹੀਦਾ, ਬਾਕੀ ਰਿਸਪੌਂਸਿਬਿਲਿਟੀ ਤਾਂ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ। ਹੁਣ ਇੱਕ ਸਾਨੂੰ ਛੋਟੀ ਜੀ ਤੇ ਖੂਬਸੂਰਤ ਫੈਮਿਲੀ ਮਿਲ ਚੁੱਕੀ ਹੈ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼ਿਵਾਂਗ ਠਾਕੁਰ।
ਕੀ ਨਾਮ ਆ ਤੁਹਾਡਾ? ਠੀਕ ਹੈ, ਤੁਹਾਡਾ ਨਾਮ ਕੀ ਹੈ?
मेरा नाम अंजलि है।
ਤੁਹਾਡਾ ਨਾਮ?
ਸ਼ਿਵਮ।
ਠੀਕ ਹੈ ਜੀ, ਇੱਥੇ ਘੁੰਮਣ ਫਿਰਨ ਆਏ ਹੋ?
हाँ जी, हम यहाँ घूमने फिरने आए हैं।
ਕਿੱਦਾਂ ਦਾ ਲੱਗਿਆ ਇੱਥੋਂ ਦਾ ਮਾਹੌਲ ਤੁਹਾਨੂੰ?
बहुत अच्छा, बहुत ही अच्छा है। यहाँ हर एक चीज़ अवेलेबल है, खाने पीने से लेके घूमने फिरने हर एक चीज़।
ਸੋ ਜੀ ਗੱਲਬਾਤ ਕਰਦੇ ਹਾਂ ਅਗਲੇ ਮਹਿਮਾਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਵਾਰ ਆਏ ਹੋ ਇੱਥੇ ਜਾਂ ਫਿਰ ਹਰ ਵਾਰ ਆਉਂਦੇ ਹੋ?
ਨਹੀਂ, ਹਰ ਹਰ ਸਾਲ ਆਉਂਦੇ ਆ ਜੀ ਵੈਸੇ।
ਹਰ ਸਾਲ ਆਉਂਦੇ ਹੋ, ਹਰ ਵਾਰ ਆਉਂਦੇ ਹੋ ਇੱਥੇ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕੀ ਕੀ ਪਸੰਦ ਹੈ ਇੱਥੇ ਤੁਹਾਨੂੰ?
ਮੋਸਟਲੀ ਸ਼ਾਪਿੰਗ ਐਂਡ ਲਾਸਟ ਪਿੱਛੇ ਜੁਐਲਰੀ ਸ਼ਾਪਸ हैं, वहाँ से ज्वेलरी परचेजिंग।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮਦਰ, ਮਮਾ, ਪਾਪਾ, ਬੱਚੇ।
ਨਿਊਕਲੀਅਰ ਫੈਮਿਲੀ ਹੈ। ਪਹਿਲਾਂ ਹੁੰਦੇ ਸੀ ਸਾਂਝੇ ਪਰਿਵਾਰ, ਹੈ ਨਾ? ਤੇ ਤੁਸੀਂ ਸਾਂਝੇ ਪਰਿਵਾਰ ਤੋਂ ਨਹੀਂ ਬਿਲੋਂਗ ਕਰਦੇ?
ਨਹੀਂ।
ਤੁਹਾਨੂੰ ਕੀ ਲੱਗਦਾ ਹੈ ਕਿ ਸਾਂਝੇ ਪਰਿਵਾਰ ਜ਼ਿਆਦਾ ਵਧੀਆ ਸੀਗੇ ਜਾਂ ਫਿਰ ਛੋਟੇ ਪਰਿਵਾਰ ਵਧੀਆ ਨੇ?
ਸਾਂਝੇ ਪਰਿਵਾਰ ਜ਼ਿਆਦਾ ਹੀ ਬੈਟਰ ਹੈ।
ਕਿਉਂ, ਇਹਦਾ ਰੀਜ਼ਨ ਕੀ ਹੈ?
ਦੇਖੋ, ਕੋਈ ਖੁਸ਼ੀ ਕੋਈ ਗਮ, ਮਤਲਬ ਸਾਰੇ ਸਾਰੇ ਬੈਠ ਕੇ ਖਾਣਾ ਖੂਣਾ ਖਾ ਲੈਂਦੇ ਆ ਇਕੱਠੇ ਆ, ਜੋ ਵੀ ਹੈ ਤਾਂ ਮੱਚ ਬੈਟਰ।
ਮਤਲਬ ਜੋ ਸਾਂਝੇ ਪਰਿਵਾਰ ਦਾ ਮਜ਼ਾ ਹੈ, ਉਹ ਛੋਟੀ ਫੈਮਿਲੀ ਵਿੱਚ ਨਹੀਂ ਹੈ।
ਚਲੋ ਮੈਂ ਛੋਟਾ ਜਿਹਾ ਸਵਾਲ ਪੁੱਛ ਲੈਣੀ ਆ ਤੁਹਾਨੂੰ। ਕੁਝ ਪੰਜ ਖੇਡਾਂ ਦੱਸੋ ਪੰਜਾਬੀ ਕਲਚਰ ਦੀਆਂ ਤੇ ਜਿਹੜੀਆਂ ਤੁਹਾਨੂੰ ਯਾਦ ਹੋਣ।
ਖੋ ਖੋ, ਆਪਣੀ ਫੁੱਟਬਾਲ ਹੋ ਗਈ ਜੀ, ਬੈਡਮਿੰਟਨਸ ਹੋ ਗਈ ਜੀ, ਗੁੱਲੀ ਡੰਡਾ ਹੋ ਗਿਆ ਜੀ, ਲੁਕਣ ਛੁਪੀ ਹੋ ਗਈ ਜੀ। ਹਾਂਜੀ।
ਕੁਝ ਨੌਜਵਾਨ ਸਾਨੂੰ ਮਿਲ ਚੁੱਕੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਤੁਹਾਡਾ?
ਹਾਂਜੀ, ਵਧੀਆ ਮੈਮ, ਤੁਸੀਂ ਦੱਸੋ?
ਵਧੀਆ ਜੀ।
ਹਾਂਜੀ।
ਇੱਥੇ ਘੁੰਮਣ ਫਿਰਨ ਆਏ ਹੋ?
ਜੀ ਹਾਂਜੀ ਹਾਂਜੀ ਵਿਆਹ ਜੋ ਹਾਂਜੀ, ਵਿਆਹ ਸੀਗਾ, ਆਏ ਸੀ।
ਜੀ, ਉੱਥੇ ਦੇ ਉਸ ਤੋਂ ਬਾਅਦ ਇੱਧਰ ਨੂੰ ਆ ਗਏ।
ਅੱਛਾ, ਵਿਆਹ ਤੋਂ ਫਿਰ ਇੱਥੇ ਘੁੰਮਣ ਆ ਗਏ ਹੋ?
ਹਾਂਜੀ।
ਕਿਵੇਂ ਦਾ ਲੱਗਿਆ ਫਿਰ ਇੱਥੇ ਘੁੰਮ ਕੇ?
ਹਾਂਜੀ, ਬਹੁਤ ਵਧੀਆ ਆ, ਇੰਜੋਏ ਕਰ ਰਹੇ ਆ ਪੂਰਾ।
ਠੀਕ ਹੈ ਜੀ। ਪੰਜਾਬੀ ਖੇਡਾਂ ਨਾਲ ਕਿੰਨਾ ਕੁ ਪਿਆਰ ਹੈ ਤੁਹਾਨੂੰ?
ਹਾਂਜੀ ਮੈਮ, ਬਹੁਤ ਵਧੀਆ ਲੱਗਦੀ ਪੰਜਾਬੀ ਖੇਡ, ਮੈਂ ਕਬੱਡੀ ਦਾ ਪਲੇਅਰ ਹਾਂ।
ਅੱਛਾ, ਤੁਸੀਂ ਕਬੱਡੀ ਦੇ ਪਲੇਅਰ ਹੋ। ਬਹੁਤ ਘੱਟ ਨੌਜਵਾਨ ਲੱਭਦੇ ਨੇ ਸਾਨੂੰ ਜੋ ਕਬੱਡੀ ਖੇਡਦੇ ਹੋਣ, ਕਬੱਡੀ ਖੇਡਣ ਦਾ ਸ਼ੌਂਕ ਰੱਖਦੇ ਹੋਣ।
ਹਾਂਜੀ ਹਾਂਜੀ।
ਜੀ, ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਤੁਹਾਨੂੰ ਕੀ ਕੀ ਸ਼ੌਂਕ ਨੇ?
ਹਾਂ, ਸਾਨੂੰ ਫੁੱਟਬਾਲ ਦਾ ਸ਼ੌਂਕ ਹੈ।
ਫੁੱਟਬਾਲ ਦਾ ਸ਼ੌਂਕ ਹੈ, ਠੀਕ ਹੈ ਜੀ। ਕਿਹੜੀ ਉਮਰ 'ਚ ਸ਼ੁਰੂ ਕੀਤਾ ਸੀ ਫੁੱਟਬਾਲ ਖੇਡਣਾ?
ਮੈਂ ਮੈਮ ਕੀਤਾ ਸੀਗਾ ਚੌਦਾਂ ਪੰਦਰਾਂ ਸਾਲਾਂ ਤੋਂ।
ਅੱਛਾ।
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨੇਮ ਹੈ ਤੁਹਾਡਾ?
ਮੀਨੂ।
ਤੁਹਾਡਾ ਨੇਮ ਕੀ ਹੈ?
ਆਦਵਿਕ।
ਬਹੁਤ ਸੋਹਣਾ ਨਾਮ ਹੈ। ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ ਜਾਂ ਫਿਰ ਅੱਜ ਹੀ ਆਏ ਹੋ?
ਐਕਚੁਅਲੀ ਟੂ ਥ੍ਰੀ ਮੰਥ ਤੋਂ ਬਾਅਦ ਜਿਵੇਂ ਵਿਜ਼ਿਟ ਕਰਦੇ ਹਾਂ ਤਾਂ।
ਕਿਵੇਂ ਦਾ ਲੱਗਦਾ ਇੱਥੋਂ ਦਾ ਮਾਹੌਲ ਤੁਹਾਨੂੰ?
ਬਹੁਤ ਅੱਛਾ, ਬਹੁਤ ਅੱਛਾ।
ਅੱਛਾ, ਵਿਦ ਇਨ ਇਅਰਸ ਹੀ ਹੋ ਗਿਆ ਨਾ, ਬੀਤੇ ਸਮੇਂ ਤੋਂ ਲੈ ਕੇ ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਫਿਰ ਬਹੁਤ ਚੇਂਜ ਦੇਖਣ ਨੂੰ ਮਿਲਿਆ, ਬਹੁਤ ਹੀ ਜ਼ਿਆਦਾ ਬਦਲਾਅ ਦੇਖਣ ਨੂੰ ਮਿਲ ਚੁੱਕਿਆ ਹੈ, ਹੈ ਨਾ? ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਤੁਸੀਂ ਛੋਟੇ ਸੀਗੇ ਤੁਸੀਂ ਕੀ ਖੇਡਾਂ ਖੇਡਦੇ ਸੀ ਤੇ ਤੁਹਾਡਾ ਬੱਚਾ ਹੁਣ ਕੀ ਖੇਡਾਂ ਖੇਡਦਾ ਪਿਆ ਹੈ?
ਐਕਚੁਅਲੀ ਅਸੀਂ ਤਾਂ ਜਿਵੇਂ ਥੋੜਾ ਸਕੂਲ ਕਾਲਜਸ 'ਚ ਫਰੈਂਡਸ ਨਾਲ ਗੇਮਸ ਖੇਲੀਆਂ, ਉਸ ਟਾਈਮ ਮੋਬਾਈਲਸ ਦਾ ਵੀ ਇੰਨਾ ਕੋਈ ਉਹ ਨਹੀਂ ਸੀ, ਸਿੰਪਲ ਗੇਮਸ ਆਉਂਦੀ, ਬਟ ਹੁਣ ਤਾਂ ਬਹੁਤ ਹੀ ਡਰਾਸਟਿਕ ਚੇਂਜ ਆ ਗਿਆ ਬਿਲਕੁਲ ਹੀ। ਮੀਡੀਆ ਨੇ, ਸੋਸ਼ਲ ਮੀਡੀਆ ਨੇ, ਨੈਟ, ਇੰਸਟਾ ਨੇ ਬਿਲਕੁਲ ਸਾਰੀ ਲਾਈਫ ਸਟਾਈਲ ਹੀ ਚੇਂਜ ਕਰਤਾ। ਬਹੁਤ ਹੀ ਮੋਡ ਲਾਈਫ 'ਚ ਆ ਗਏ ਅਸੀਂ, ਹਾਂ, ਕਨਵਰਟ।
ਮਜਬੂਰਨ ਸਾਨੂੰ ਵੀ ਉਦਾਂ ਦੇ ਬਣਨਾ ਪੈ ਰਿਹਾ।
ਉਦਾਂ ਦਾ ਬਣਨਾ ਪੈ ਰਿਹਾ, ਸੀਰੀਅਸਲੀ ਸੀਰੀਅਸਲੀ।
ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਅੱਜ, ਤੇ ਮੈਂ ਤੁਹਾਡੇ ਕੋਲੋਂ ਕੁਝ ਪੰਜਾਬੀ ਮੁਹਾਵਰੇ ਪੁੱਛਣਾ ਚਾਹਾਂਗੀ।
ਹਾਂਜੀ।
ਜ਼ਰੂਰ ਦੱਸੋ।
ਐਕਚੁਅਲੀ ਅੱਛਾ, ਇੱਕ ਹਾਂ, ਬੰਦਰ ਕੀ ਜਾਣੇ ਅਦਰਕ ਦਾ ਸਵਾਦ।
ਇਹਦਾ ਮਤਲਬ ਕੀ ਹੈ?
ਬੰਦਰ ਕੀ ਬੰਦਰ ਕੀ ਜਿਹਨੂੰ ਕੋਈ ਟੇਸਟ, ਕੋਈ ਕਿਸੇ ਨੂੰ ਜਿਵੇਂ ਕੋਈ ਟੇਸਟ ਚੀਜ਼ ਦਾ ਪਤਾ ਹੀ ਨਾ ਹੋਏ, ਕਿ ਉਹਨੂੰ ਕੁਛ ਅਸੀਂ ਨਿਆ ਨਵਾਂ ਚੀਜ਼ ਦੇ ਦਈਏ ਤਾਂ ਕੋਈ ਮਤਲਬ ਕਿ ਪਤਾ ਨਾ ਹੋਏ ਕਿਸੇ ਨੂੰ ਕਿ ਉਹਨੂੰ ਬੰਦੇ ਨੂੰ ਕੀ ਅਸੀਂ ਉਹ ਕਰਨਾ। ਹੋਰ।
ਠੀਕ ਹੈ ਜੀ, ਅਗਲਾ ਮੁਹਾਵਰਾ।
ਔਰ ਅੱਖਾਂ ਦਾ ਤਾਰਾ, ਹਾਂ, ਬਹੁਤ ਪਿਆਰਾ ਹੋਣਾ।
ਤੁਹਾਨੂੰ ਇਹ ਅੱਖਾਂ ਦਾ ਤਾਰਾ ਤੁਹਾਡਾ।
ਜਿਵੇਂ ਮੇਰਾ ਬੇਟਾ ਮੇਰੀ ਅੱਖਾਂ ਦਾ ਤਾਰਾ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਦਲਵਿੰਦਰ ਸਿੰਘ।
ਦਲਵਿੰਦਰ ਜੀ, ਇੱਥੋਂ ਦੇ ਹੀ ਵਾਸੀ ਹੋ, ਜਲੰਧਰ ਸ਼ਹਿਰ ਦੇ ਹੀ ਵਾਸੀ ਹੋ ਤੁਸੀਂ?
ਸਮਝ ਲਓ ਕਿ ਹੁਣ ਤਾਂ ਜਲੰਧਰ ਦੇ ਵਾਸੀ ਹਾਂ, ਪਰ ਪਹਿਲੇ ਅਸੀਂ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਸੀ। ਹੂੰ ਅਸੀਂ ਇੱਥੇ ਨੱਬੇ ਦੇ ਕਰੀਬ ਆਏ ਸੀ, ਪਰ ਹੁਣ ਤਾਂ ਸਾਨੂੰ ਇੰਜ ਲੱਗਦਾ ਜਲੰ- ਜਲੰਧਰ ਹੀ ਆਪਣਾ ਹੈ। ਹਾਂਜੀ।
ਜਦੋਂ ਤੁਸੀਂ ਛੋਟੇ ਸੀਗੇ, ਸਾਂਝੇ ਪਰਿਵਾਰ ਤੋਂ ਹੀ ਸ਼ੁਰੂ ਤੋਂ ਰਹਿੰਦੇ ਆਏ ਸੀਗੇ ਜਾਂ ਫਿਰ ਛੋਟੇ ਪਰਿਵਾਰ ਤੋਂ ਆਏ ਹੋ?
ਬਹੁਤ ਵੱਡਾ ਮੈਡਮ ਜੀ, ਬਹੁਤ ਵੱਡਾ। ਮੇਰੀਆਂ ਛੇ ਭੂਆ ਸੀ, ਤਿੰਨ ਮੇਰੇ ਫਾਦਰ ਸਾਹਿਬ ਸੀ। ਇਸ ਤਰ੍ਹਾਂ ਮਤਲਬ ਤੁਸੀਂ ਹਿਸਾਬ ਹਿਸਾਬ ਲਾ ਲਓ ਵੀ ਕਿੰਨਾ ਤਕੜਾ ਪਰਿਵਾਰ ਹੋਏਗਾ। ਅੱਗੇ ਮਤਲਬ ਕਿ ਨੋਹਾਂ ਵਗੈਰਾ ਸਾਰੇ। ਹਾਂਜੀ, ਤੇ ਸਾਂਝਾ ਪਰਿਵਾਰ ਸੀ, ਉਹ ਮੌਜ ਅਲੱਗ ਸੀ। ਪਹਿਲੀ ਗੱਲ ਤਾਂ ਇਹ ਆ ਕਿ ਮਨ ਦੇ ਉੱਤੇ ਟੈਨਸ਼ਨ ਬੜੀ ਘਟਦੀ ਆ। ਕੋਈ ਵੀ ਤੁਹਾਡੇ ਤੇ ਕੋਈ ਟੈਨਸ਼ਨ ਵਾਲਾ ਕੰਮ ਆਉਂਦਾ, ਉਹ ਸਾਰੇ ਪਰਿਵਾਰ ਵਿੱਚ ਹੀ ਇੱਕ ਵੰਡਿਆ ਜਾਂਦਾ। ਪਤਾ ਹੁੰਦਾ, ਹਾਂ ਬਾਪੂ ਬੈਠਾ, ਭਰਾ ਬੈਠੇ ਆ, ਭੈਣਾਂ ਬੈਠੀਆਂ ਨੇ। ਜਦੋਂ ਇਕੱਲਾ ਆਦਮੀ ਹੁੰਦਾ ਨਾ, ਫਿਰ ਇੱਕਦਮ ਜਦੋਂ ਕੋਈ ਪਰੇਸ਼ਾਨੀ ਆਉਂਦੀ ਆ ਤੇ ਇਕੱਲੇ ਤੇ ਆਉਂਦੀ ਆ। ਹੁਣ ਮੈਡਮ ਇੱਕ ਸੱਚਾਈ ਦੱਸਾਂ, ਸਾਂਝੇ ਪਰਿਵਾਰ ਵਿੱਚ ਨਾ ਅਸੀਂ ਜਦੋਂ ਮੰਨ ਲਓ ਕਿ ਡੰਗਰਾਂ ਨੂੰ ਕਈ ਵਾਰੀ ਪੱਠੇ ਪੁੱਠੇ ਪਾ ਕੇ ਅੰਦਰ ਬੰਨ੍ਹ ਕੇ ਤੇ ਅਸੀਂ ਇੰਜ ਕਹਿੰਦੇ ਅਸੀਂ ਫ੍ਰੀ ਹੋ ਗਏ।
ਅੱਜ ਅਸੀਂ ਅੰਦਰ ਸੁੱਤੇ ਵੀ ਹੁੰਦੇ ਨਾ, ਤਾਂ ਵੀ ਦਿਮਾਗ ਚੱਲਦਾ ਰਹਿੰਦਾ ਕਿ ਆਹ ਕਿਹੜਾ ਕੰਮ ਕਿੱਦਾਂ ਹੋਵੇਗਾ, ਕਿੱਦਾਂ ਹੋਵੇਗਾ। ਮਤਲਬ ਬਹੁਤ ਟੈਨਸ਼ਨ ਆ। ਸਾਂਝੇ ਪਰਿਵਾਰ ਵਿੱਚ ਨਾ ਟੈਨਸ਼ਨਾਂ ਬੜੀਆਂ ਘੱਟ ਹੁੰਦੀਆਂ ਇਹ ਚੀਜ਼ਾਂ ਤੋਂ। ਇਹ ਸਾਂਝਾ ਪਰਿਵਾਰ ਤਾਂ ਚੱਲਦਾ ਕਿ ਜਿਹੜਾ ਘਰ ਦਾ ਇੱਕ ਮੋਹਰੀ ਬੰਦਾ ਥੋੜਾ ਸਖਤ ਹੋਵੇ, ਸੰਭਾਲਣ ਵਾਲਾ, ਜਿਹੜਾ ਵਾਚ ਕਰ ਸਕਦਾ ਹੋਵੇ ਕਿ ਮੈਂ ਆਪਣੇ ਪਰਿਵਾਰ ਨੂੰ ਕਿੱਦਾਂ ਰੱਖਣਾ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਇਸ ਵੇਲੇ ਮੈਂ, ਮੇਰਾ ਬੇਟਾ, ਮੇਰੀ ਬੇਟੀ, ਮਿਸੇਜ, ਦੋ ਮੇਰੀਆਂ ਪੋਤੀਆਂ, ਇੱਕ ਪੋਤਾ ਬੜਾ ਪਿਆਰਾ। ਹਾਂਜੀ, ਪਰ ਇੱਕ ਚੀਜ਼ ਤੁਹਾਨੂੰ ਮੈਂ ਗੱਲ ਦੱਸਾਂ ਮੈਡਮ, ਤੁਸੀਂ ਪਿਆਰ ਬਾਰੇ ਪੁੱਛਿਆ, ਤੁਸੀਂ ਮੰਨਣਾ ਨਹੀਂ, ਕੱਲ ਦਾ ਮੇਰਾ ਪੋਤਾ ਚੰਡੀਗੜ੍ਹ ਗਿਆ, ਦਿਲ ਨਹੀਂ ਲੱਗਦਾ। ਸੋ ਇਹ ਜਿਹੜੇ ਪਿਆਰ ਦੀ ਚੀਜ਼ ਆ ਨਾ, ਇਹ ਨਹੀਂ ਲੱਭਦੀ। ਕਹਿੰਦੇ ਆ ਲੋਕ ਦਾਦੇ ਪੋਤੇ ਦਾ ਪਿਆਰ, ਉਸ ਬੰਦੇ ਨੂੰ ਪਤਾ ਜਿਹੜਾ ਦਾਦਾ ਪੋਤਾ, ਦੂਜੇ ਬੰਦੇ ਲਈ ਗੱਲਾਂ ਨੇ ਦਾਦੇ ਪੋਤੇ ਦੇ ਪਿਆਰ।
ਜਿਸ ਵੇ ਨਾਲ ਤੁਸੀਂ ਭਾਵੁਕ ਹੋਏ ਹੋ, ਸਾਫ਼ ਨਜ਼ਰ ਆਉਂਦਾ ਪਿਆ ਹੈ। ਇੱਕ ਬਹੁਤ ਹੀ ਪਿਆਰੀ ਜੀ ਫੈਮਿਲੀ ਸਾਨੂੰ ਮਿਲ ਚੁੱਕੀ ਹੈ। ਅੱਜ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬੱਚੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ 'ਚ।
ਪੰਜਵੀਂ 'ਚ ਪੜ੍ਹਦੇ ਹੋ। ਊੜਾ ਐੜਾ ਆਉਂਦਾ ਹੈ?
ਹਾਂਜੀ।
ਚਲੋ ਸੁਣਾਓ ਫਿਰ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਅੰਗਾ ਚੱਚਾ ਛੱਛਾ ਜੱਜਾ ਝੱਜਾ ਨਈਆ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਤ ਯਈਆ ਰਾਰਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਯਈਆ ਰਾਰਾ ਲੱਲਾ ਵਾਵਾ ਡਾਡਾ ਸੱਸ ਪੈਰ ਬਿੰਦੀ ਸਾ ਬੋਲੇ, ਖੱਖ ਪੈਰ ਬਿੰਦੀ ਖਾ ਬੋਲੇ, ਗੱਗ ਪੈਰ ਬਿੰਦੀ ਗਾ ਬੋਲੇ, ਜੱਜ ਪੈਰ ਬਿੰਦੀ ਜਾ ਬੋਲੇ, ਫੱਫ ਪੈਰ ਬਿੰਦੀ ਫਾ ਬੋਲੇ, ਲੱਲ ਪੈਰ ਬਿੰਦੀ ਲਾ ਬੋਲੇ।
Very good. ਅਗਲੇ ਪਰਿਵਾਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਵੀਨਾ ਮਹਿਤਾ ਜੀ।
ਠੀਕ ਹੈ ਜੀ, ਤੁਹਾਡਾ ਨਾਮ?
ਕੋਨਿਕਾ ਖੁਰਾਨਾ।
ਹਿਮਾਂਸ਼ੂ ਖੁਰਾਨਾ।
ਅੱਛਾ, ਤੁਸੀਂ ਪੰਜਾਬ ਤੋਂ ਹੀ ਬਿਲੋਂਗ ਕਰਦੇ ਹੋ?
ਜੀ, ਬੇਸਿਕਲੀ ਅਸੀਂ ਪੰਜਾਬ ਬਟਾਲਾ ਤੋਂ ਬਿਲੋਂਗ ਕਰਦੇ ਹਾਂ, ਬਟ ਵੈਸੇ ਮੇਰੇ ਪੇਰੈਂਟਸ ਦਿੱਲੀ ਸੈਟਲਡ ਹੈ, ਪਰ ਮੈਂ ਤੀਹ ਇਅਰਸ ਤੋਂ ਜਲੰਧਰ ਹੀ ਹਾਂ।
ਤੀਹ ਸਾਲ ਹੋ ਗਏ ਨੇ ਜਲੰਧਰ ਰਹਿੰਦਿਆਂ ਨੂੰ।
ਜੀ।
ਤੀਹ ਸਾਲ ਪਹਿਲਾਂ ਜਲੰਧਰ ਕਿਹੋ ਜਿਹਾ ਸੀ ਤੇ ਹੁਣ ਕੀ ਲੱਗਦਾ ਹੈ, ਕੀ ਬਦਲਾਵ ਆਇਆ?
ਬੇਟਾ, ਮੈਂ ਦੇਖਿਆ ਤਾਂ ਨਹੀਂ ਸੀ, ਪਰ ਕਹਿੰਦੇ ਸੀ ਇੰਨੀ ਡਿਵੈਲਪਮੈਂਟ ਨਹੀਂ ਸੀ। ਇਹ ਜਿਹੜਾ ਕੁਝ ਵੀ ਹੋਇਆ ਤੀਹ ਸਾਲ ਦੇ ਵਿੱਚ ਹੀ ਹੋਇਆ। ਦੇਖਦੇ ਦੇਖਦੇ ਜਲੰਧਰ ਹੀ ਪੂਰਾ ਬਦਲ ਗਿਆ। ਤੇ ਇਹ ਮੇਰੇ ਸਿਸਟਰ ਦੇ ਬੱਚੇ ਨੇ ਦੋਨੋਂ, ਇਹ ਦਿੱਲੀ ਤੋਂ ਆਏ ਨੇ।
ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਕੀ ਸ਼ੌਂਕ ਰੱਖਦੇ ਹੋ ਤੁਸੀਂ?
शौक मेरे रहते हैं शॉपिंग फर्स्ट ऑफ ऑल, जो एवरी गर्ल के रहते हैं, and apart from this like music सुनना।
ਠੀਕ ਹੈ, ਸ਼ਾਪਿੰਗ ਵਿੱਚ ਕੀ ਕੀ ਖਰੀਦਣਾ ਪਸੰਦ ਹੈ ਜ਼ਿਆਦਾਤਰ?
क्लोथ्स क्लोथ्स मेकअप, ये सब कुछ। हाँ जी।
ਤੇ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ, ਤੁਹਾਡੇ ਕੀ ਕੀ ਸ਼ੌਂਕ ਨੇ?
मेरा बेसिकली म्यूज़िक ही है। फोर्थ ईयर म्यूज़िकल मैंने कर रखा है क्लासिकल, तो म्यूज़िक सबसे बड़ा शौक है और सेकेंडली घूमना फिरना, एक्सप्लोर करना न्यू थिंग्स।
ਸਾਡੇ ਦਰਸ਼ਕਾਂ ਨੂੰ ਵੀ ਸੁਣਾ ਦਿਓ ਫਿਰ ਕੁਛ ਅੱਜ।
ਡੈਫੀਨੇਟਲੀ ਜੀ। ਤੇ ਮੈਂ ਇੱਕ ਪੰਜਾਬੀ ਗਾਣਾ ਗਾਣ ਲੱਗਿਆ। ਅ, ਹਮ, ਮੈਂ ਸੁਣਿਆ ਉੱਚੀਆਂ ਦੀਵਾਰਾਂ ਰੱਖੀਆਂ ਤੂੰ ਦਿਲ ਦੇ ਚਾਰ ਚਫੇਰੇ, ਨਾਲੇ ਸਾਂਭ ਕੇ ਰੱਖਣੀ ਏ, ਕੋਈ ਦਿਲ 'ਚ ਨਾ ਲਾ ਲੈ ਡੇਰੇ। ਮੈਂ ਸੁਣਿਆ ਪਹਿਲਾਂ ਵੀ ਦਿਲ ਟੁੱਟਿਆ, ਦਿਲ ਟੁੱਟਿਆ ਤੇਰਾ ਇੱਕ ਵਾਰੀ, ਤਾਈਂ ਦਿਲ ਦੀ ਦੀਵਾਰਾਂ ਤੇ ਤੂੰ ਇੱਕ ਨਾ ਬਣਾਈ ਬਾਰੀ। Thank you.
ਬਹੁਤ ਸੋਹਣਾ ਗਾਉਂਦੇ ਹੋ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਮਨੀ ਮਨਿੰਦਰ ਸਿੰਘ।
ਠੀਕ ਹੈ ਜੀ, ਪੰਜਾਬ ਤੋਂ ਹੀ ਬਿਲੋਂਗ ਕਰਦੇ ਹੋ?
ਅਸੀਂ ਯੂ ਐਸ ਤੋਂ ਆਏ ਹਾਂ।
ਯੂ ਐਸ ਤੋਂ ਆਏ ਹੋ, ਪਹਿਲੀ ਵਾਰ ਪੰਜਾਬ ਆਏ ਹੋ?
ਹਾਂਜੀ। ਪਹਿਲੀ ਵਾਰ, ਦੂਜ- ਦੂਸਰੀ ਵਾਰ ਆਇਆ ਮੈਂ। ਹਾਂਜੀ।
ਪਹਿਲੀ ਵਾਰ ਕਦੋਂ ਆਏ ਸੀਗੇ?
ਮੈਂ ਸਤਾਰਾਂ ਸਾਲ ਪਹਿਲਾਂ ਆਇਆ ਸੀਗਾ, ਅਮ ਦੋ ਹਜ਼ਾਰ ਨੌਂ, ਪਤਾ ਨਹੀਂ ਦਸ ਦੇ ਵਿੱਚ। ਹਾਂਜੀ।
ਤੇ ਫਿਰ ਤਾਂ ਮਾਹੌਲ ਚੇਂਜ ਲੱਗਦਾ ਹੋਏਗਾ, ਕੀ ਕੀ ਬਦਲਾਅ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਫਰਕ ਪੈ ਗਿਆ। ਹੁਣ ਲੋਕੀ ਜ਼ਿਆਦਾ ਘੁੰਮਦੇ ਫਿਰਦੇ ਆ, ਸੋਸ਼ਲ ਮੀਡੀਆ ਜ਼ਿਆਦਾ ਵਰਤਦੇ ਆ ਤੇ ਗੱਲ ਵਧੀਆ ਆ, ਐਵੋਲੂਸ਼ਨ ਚਾਹੀਦੀ ਆ, ਇਵੋਲਵ ਹੋਣਾ ਚਾਹੀਦਾ ਆ, ਟੈਕਨੋਲੋਜੀ ਦੇ ਨਾਲ ਵਰਤਣਾ ਚਾਹੀਦਾ ਆ, ਦੁਨੀਆ ਮੋਹਰੇ ਤੁਰਨੀ ਚਾਹੀਦੀ ਆ।
ਬਹੁਤ ਹੀ ਖੂਬਸੂਰਤ ਮਹਿਮਾਨ ਸਾਨੂੰ ਮਿਲ ਚੁੱਕੇ ਨੇ, ਸੋ ਅੱਜ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ੍ਰੀ ਅਕਾਲ ਜੀ।
ਘੁੰਮਣ ਫਿਰਨ ਆਏ ਹੋ ਇੱਥੇ?
ਹਾਂਜੀ।
ਕੀ ਵਧੀਆ ਲੱਗਦਾ ਇੱਥੋਂ ਦਾ ਤੁਹਾਨੂੰ?
ਇੱਥੇ ਦੇ ਲੋਕ ਵਧੀਆ ਨੇ, ਐਟਮੋਸਫੇਅਰ ਅੱਛਾ ਹੈ, ਆਊਟਿੰਗ ਵਾਸਤੇ ਬਹੁਤ ਵਧੀਆ ਜਗ੍ਹਾ ਹੈ, ਕਾਫੀ ਅੱਛਾ ਹੈ। ਫੈਮਿਲੀ ਨਾਲ ਅੱਛਾ ਤੁਸੀਂ ਇੰਜੋਏ ਕਰ ਸਕਦੇ ਹੋ। ਅੱਛੇ ਆਊਟਲੈਟਸ ਨੇ, ਕਾਫੀ ਸਾਰੀ ਆਫਰਸ ਲੱਗੀ ਹੋਈ ਨੇ, ਵਧੀਆ ਹੈ ਫੈਮਿਲੀ ਵਾਸਤੇ ਘੁੰਮਣ ਵਾਸਤੇ, ਬੱਚਿਆਂ ਵਾਸਤੇ ਇੰਜੋਏ ਕਰਨ ਵਾਸਤੇ ਅੱਛੀ ਜਗ੍ਹਾ ਹੈਗੀ ਕਾਫੀ।
ਪਹਿਲਾਂ ਪਹਿਲੇ ਸਮੇਂ ਦੇ ਵਿੱਚ ਲੋਕ ਪਾਰਕ ਦੇ ਵਿੱਚ ਜਾਣਾ ਪਸੰਦ ਕਰਦੇ ਸੀ, ਖੁੱਲੀਆਂ ਥਾਵਾਂ ਤੇ ਜਾਣਾ ਪਸੰਦ ਕਰਦੇ ਸੀ, ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਤੁਸੀਂ ਕੀ ਮਹਿਸੂਸ ਕਰਦੇ ਹੋ ਇਹਦੇ ਬਾਰੇ?
ਹੁਣ ਤਾਂ ਜੀ ਬਾਹਰ ਜਾਣ ਦਾ ਕੋਈ ਮਤਲਬ ਨਹੀਂ ਹੈ। ਹੁਣ ਇੱਥੇ ਆਪਣੇ ਇੱਥੇ ਹਿੰਦੁਸਤਾਨ ਵਿੱਚ, ਆਪਣੇ ਪੰਜਾਬ ਵਿੱਚ ਇੰਨੇ ਆਊਟਲੈਟ, ਇੰਨੀ ਫੈਸਿਲਿਟੀ ਮਿਲ ਗਈ ਹੈ, ਇੰਨਾ ਕੁਝ ਬਣ ਗਿਆ ਕਿ ਬਾਹਰ ਜਾਣ ਦਾ ਕੁਝ ਆਈਡੀਆ ਨਹੀਂ ਹੈ। ਜੋ ਹੁਣ ਇੱਥੇ ਸਭ ਕੁਝ ਮਿਲਣ ਲੱਗ ਗਿਆ ਆਪਾਂ ਨੂੰ, ਜੋ ਕਿ ਬਾਹਰ ਹੁੰਦਾ ਸੀ ਪਹਿਲੇ ਆਊਟ ਆਫ ਕੰਟਰੀ। ਹੁਣ ਜੋ ਆਊਟ ਆਫ ਕੰਟਰੀ ਹੈ, ਹੁਣ ਇੱਥੇ ਆਪਣੇ ਪੰਜਾਬ ਵਿੱਚ ਉਹ ਵੀ ਹੋ ਗਿਆ, ਆਪਣੇ ਹਿੰਦੁਸਤਾਨ ਵਿੱਚ ਵੀ ਹੋ ਗਿਆ, ਸਭ ਕੁਝ ਮਿਲਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਿੰਦਰ ਕੌਰ ਜੀ।
ਠੀਕ ਹੈ ਜੀ, ਕਿੱਥੋਂ ਆਏ ਹੋ?
ਮੈਂ ਫਗਵਾੜਾ ਸ਼ਹਿਰ ਦੀ ਰਹਿਣ ਵਾਲੀ।
ਫਗਵਾੜੇ ਹੋ ਤੇ ਜਲੰਧਰ ਸਪੈਸ਼ਲ ਘੁੰਮਣ ਆਏ ਹੋ?
ਬਿਲਕੁਲ, ਹਾਂਜੀ।
ਠੀਕ ਹੈ, ਇੱਥੋਂ ਦਾ ਕੀ ਖਾਸ ਲੱਗਦਾ ਹੈ?
ਇੱਥੇ ਦੀ ਸ਼ਾਪਿੰਗ ਅੱਛੀ ਲੱਗਦੀ ਹੈ, ਮੇਰੀ ਬੱਚੀ ਇੱਥੇ ਆ ਕੇ ਬਹੁਤ ਇੰਜੋਏ ਕਰਦੀ ਹੈ ਜੀ। ਫਗਵਾੜੇ 'ਚ ਕੁਝ ਨਹੀਂ।
ਬੱਚਿਆਂ ਲਈ ਸਪੈਸ਼ਲ, ਬੱਚਿਆਂ ਲਈ ਸਪੈਸ਼ਲ ਬਣਿਆ ਹੋਇਆ ਨਾ ਇਹ।
ਬਿਲਕੁਲ, ਐਗਜ਼ੈਕਟਲੀ, ਇੱਥੇ ਬਹੁਤ ਆਪਸ਼ਨਸ ਹੈਗੀਆਂ ਸ਼ਾਪਿੰਗ ਲਈ, ਘੁੰਮਣ ਲਈ, ਬੱਚਿਆਂ ਲਈ ਬਹੁਤ ਆਪਸ਼ਨਸ ਹੈ।
ਜੀ, ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਤੁਹਾਨੂੰ ਪਤਾ ਤੁਸ ਕਿਸੇ ਨੇ ਕਿਹਾ ਪਹਿਲਾਂ ਤੁਹਾਨੂੰ ਇਦਾਂ?
ਬਿਲਕੁਲ ਜੀ, ਮੇਰੀ ਸੱਸ ਨੇ।
ਚਲੋ ਬਹੁਤ ਚੰਗੀ ਗੱਲ ਹੈ।
ਹਾਂਜੀ।
ਅੱਛਾ, ਤੁਹਾਨੂੰ ਗੁਰਮੁਖੀ ਲਿਪੀ ਆਉਂਦੀ ਹੈ?
ਹਾਂਜੀ, ਕੁਛ ਕੁਛ।
ਚਲੋ ਫਿਰ ਸੁਣਾ ਦਿਓ।
ਓਕੇ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਅਈਆਂ, ਚੱਚਾ, ਛੱਛਾ, ਜੱਜਾ, ਝੱਜਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਸੱਸੇ ਪੈਰ ਬਿੰਦੀ ਸ਼ਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ।
ਬਹੁਤ ਚੰਗੀ ਲੱਗੀ ਤੁਹਾਡੀ ਗੱਲ ਕਿ ਤੁਹਾਨੂੰ ਅੱਜ ਵੀ ਤੁਹਾਡੇ ਪੰਜਾਬੀ ਕਲਚਰ ਦਾ ਪਤਾ ਹੈ, ਤੁਸੀਂ ਅੱਜ ਵੀ ਪੰਜਾਬੀ ਬੋਲੀ ਨਾਲ ਜੁੜੇ ਹੋਏ ਹੋ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਬਹੁਤ ਦੁਆਵਾਂ।
Thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਮੈਮ।
ਕਿੱਥੋਂ ਆਏ ਹੋ ਤੁਸੀਂ?
ਖੇਤਲੇ ਤੋਂ ਜੀ।
ਕਿੱਥੋਂ?
ਖੇਤਲੇ ਤੋਂ ਮੈਡਮ ਸਾਹਿਬ।
ਠੀਕ ਹੈ ਜੀ, ਤੁਸੀਂ?
ਅਸੀਂ ਵੀ ਖੇਤਲੇ ਤੋਂ ਮੈਡਮ, ਡਿਸਟ੍ਰਿਕਟ ਸੰਗਰੂਰ।
ਡਿਸਟ੍ਰਿਕਟ ਸੰਗਰੂਰ।
ਹਾਂਜੀ।
ਸੰਗਰੂਰ ਵੱਲੋਂ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਬਹੁਤ ਸੋਹਣੇ ਲੱਗ ਰਹੇ ਹੋ, ਕੁੜਤੇ ਪਜਾਮੇ ਪਾਏ ਹੋਏ ਨੇ, ਪੰਜਾਬੀ ਸੱਭਿਆਚਾਰ ਸਾਂਭਿਆ ਹੋਇਆ ਹੈ, ਹੈ ਨਾ?
ਜੀ ਮੈਡਮ। ਜੀ ਮੈਡਮ, ਬਿਲਕੁਲ।
ਬਚਪਨ ਤੋਂ ਹੀ ਇਦਾਂ ਹੀ ਆ?
ਨਹੀਂ, ਬਚਪਨ ਤੋਂ ਹੀ ਹੈ ਮੈਡਮ। ਹਾਂਜੀ ਹਾਂ, ਬਚਪਨ ਦੀ ਸ਼ੌਂਕ ਹੈ ਜੀ। ਹਾਂਜੀ ਹਾਂਜੀ।
ਤੁਹਾਨੂੰ ਨਹੀਂ ਹੋਇਆ ਕਿ ਅਸੀਂ ਵੀ ਮਾਡਰਨ ਹੋਈਏ, ਕੁੜਤੇ ਪਜਾਮੇ ਛੱਡ ਕੇ ਜੀਨ ਪੈਂਟਾਂ ਤੇ ਆਈਏ?
ਨਹੀਂ ਮੈਡਮ, ਕਦੇ ਕਦੇ ਜਿੱਦਾਂ ਹੁਣ ਬ- ਵਿਆਹਾਂ ਦੇ ਫੰਕਸ਼ਨ ਹੁੰਦੇ ਉਦੋਂ ਮਾਡਰਨ ਵੀ ਹੋ ਜਾਈਦਾ। ਹੁਣ ਵੈਸੇ ਅਸੀਂ ਆਪਦੇ ਕਲਚਰ 'ਚ ਰਹਿਣਾ ਪਸੰਦ ਜ਼ਿਆਦਾ ਕਰਦੇ ਹਾਂ ਜੀ। ਜਿਵੇਂ ਸਾਡੇ ਆਉਣ ਵਾਲੇ ਬ- ਬੱਚੇ ਨੇ, ਭਵਿੱਖ ਹੈ, ਤੇ ਇਸ ਤਰ੍ਹਾਂ ਅਸੀਂ ਪ- ਪੁਰਾਣੇ ਸੱਭਿਆਚਾਰ ਨੂੰ ਸੱਭਿਆਚਾਰ ਨੂੰ ਮਤਲਬ ਖੋਣਾ ਨਹੀਂ ਚਾਹੁੰਦੇ। ਹਾਂਜੀ, ਅਸੀਂ ਉਹਨੂੰ ਅੱਗੇ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਜੀ।
ਜਦੋਂ ਵੀ ਟਾਈਮ ਮਿਲਦਾ ਸੀ
ਜੀ ਮੈਡਮ।
ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜਦੋਂ ਵੀ ਟਾਈਮ ਮਿਲਦਾ, ਸੱਭਿਆਚਾਰ ਬਾਰੇ ਜੋ ਵੀ ਪੁਰਾਣੀਆਂ ਚੀਜ਼ਾਂ ਹੈਗੀਆਂ ਤਾਂ ਕਰਨਾ ਪਸੰਦ ਕਰਦੇ ਹਾਂ।
ਤੁਹਾਨੂੰ ਕੀ ਲੱਗਦਾ ਹੈ ਕਿ ਬੀਤੇ ਸਮੇਂ ਤੋਂ ਲੈ ਕੇ ਹੁਣ ਤੱਕ ਕੀ ਕੀ ਬਦਲਾਅ ਆ ਚੁੱਕੇ ਨੇ, ਕੀ ਕੀ ਚੀਜ਼ਾਂ ਬਹੁਤ ਜ਼ਿਆਦਾ ਚੇਂਜ ਹੋ ਚੁੱਕੀਆਂ ਨੇ?
ਬਦਲਾਅ ਮੈਮ ਹੁਣ ਪੁਰਾਣੇ ਕੰਮਾਂ ਨੂੰ ਹਰੇਕ ਬੰਦਾ ਛੱਡੀ ਜਾਂਦਾ, ਖੇਤੀ ਤੋਂ ਪਰੇ ਹੋਈ ਜਾਂਦਾ। ਜਦੋਂ ਆਪਦੇ ਕਾਰੋਬਾਰ ਤੋਂ ਪਰਾਂ ਹੋਵਾਂਗੇ ਤਾਂ ਪਹਿਰਾਵਾ ਵੀ ਚੇਂਜ ਹੋਊਗਾ ਹੀ ਹੋਊਗਾ। ਉਹੀ ਗੱਲ ਦੁਬਾਰਾ ਹੀ ਰਿਪੀਟ ਕਰਦੇ ਹਾਂ ਵੀ ਅਸੀਂ ਆਪਦੇ ਹਰੇਕ ਪੁਰਾਣੇ ਕੰਮ ਨਾਲ ਜੋ ਸਾਡੇ ਬਜ਼ੁਰਗ ਕਰਦੇ ਸੀ ਉਹਦੇ ਨਾਲ ਜੁੜੇ ਹੋਏ ਹਾਂ। ਬਜ਼ੁਰਗਾਂ ਨਾਲ ਸਾਡਾ ਹਰ ਵਕਤ ਸ਼ਾਮ ਸਵੇਰੇ ਉੱਠਦੇ ਬੈਠਦੇ ਗੱਲਾਂ ਬਾਤਾਂ ਕਰਦੇ ਹਾਂ ਸਾਂਝੀਆਂ, ਉਹੀ ਸੁਭਾਅ ਸਾਡੇ ਬੱਚਿਆਂ ਨਾਲ ਹੈ ਜੀ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਪੀੜ੍ਹੀ ਨੂੰ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਖੇਤ ਸਾਡੇ ਵਾਸਤੇ ਕੀ ਮਹੱਤਤਾ ਰੱਖਦੇ ਨੇ?
ਹਾਂਜੀ ਹਾਂਜੀ ਬਿਲਕੁਲ ਜੀ, ਖੇਤੀ ਬਿਨਾਂ ਜੀ ਇਨਸ- ਕਿਸਾਨ ਦਾ ਤਾਂ ਕੋਈ ਮਸਲਾ ਹੀ ਨਹੀਂ। ਹਾਂਜੀ, ਜੇ ਬੱਚਿਆਂ ਨੂੰ ਆਪਾਂ ਖੇਤ ਲਿਜਾਵਾਂਗੇ ਤਾਂ ਉਹਨਾਂ ਨੂੰ ਜੁੜਨਾ ਚਾਹੀਦਾ। ਹਰੇਕ ਇਨਸਾਨ ਨੂੰ ਆਪਦੇ ਬੱਚਿਆਂ ਨੂੰ ਖੇਤੀ ਦੇ ਨਾਲ ਜੋੜਨਾ ਚਾਹੀਦਾ ਜੀ, ਜ਼ਰੂਰ ਤੋਂ ਜ਼ਰੂਰ। ਖੇਤੀ ਬੇਸ਼ੱਕ ਨਹੀਂ ਕਰਦੇ ਬੱਚੇ, ਕੋਈ ਗੱਲ ਨਹੀਂ, ਪੜ੍ਹਾਈ ਦਾ ਯੁੱਗ ਹੈ, ਪਰ ਉਹਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਸਾਡਾ ਖੇਤ ਕਿੱਥੇ ਹੈ ਤੇ ਸਾਡੇ ਖੇਤ 'ਚ ਕੀ ਉੱਗਦਾ ਹੈ, ਕੀ ਵੱਢਦੇ ਹਾਂ। ਇਹ ਜ਼ਰੂਰੀ ਹੈ ਜੀ, ਇਹ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਹਰ ਇੱਕ।
ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਾ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਕੇ। ਸੋ ਇਹ ਸੀ ਈਸਟਵੁੱਡ ਵਿਲੇਜ ਜਲੰਧਰ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਅਗਲੀ ਵਾਰ ਜ਼ਰੂਰ ਹਾਜ਼ਰ ਹੋਵਾਂਗੇ ਨਵੀਂ ਥਾਂ, ਨਵੇਂ ਲੋਕਾਂ ਦੇ ਨਾਲ। ਤਦ ਤੱਕ ਦੇ ਲਈ ਜੁੜੇ ਰਹੋ DD Punjabi ਤੇ।